ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ UGC-NET ਦੀ ਪ੍ਰੀਖਿਆ ਪਾਸ ਕਰ ਲਈ। ਮਾਂ ਦਿਹਾੜੀ ਟੱਪਾ ਕਰਦੀ ਹੈ ਅਤੇ ਪਿਤਾ ਗ੍ਰੰਥੀ ਸਿੰਘ ਨੇ। ਤਿੰਨੇ ਧੀਆਂ ਪੜ੍ਹਨ ਦੇ ਵਿੱਚ ਇੰਨੀਆਂ ਲਾਇਕ ਤੇ ਹੁਸ਼ਿਆਰ ਨੇ ਕਿ ਹੁਣ ਹਰ ਪਾਸੇ ਤਾਰੀਫ ਹੋ ਰਹੀ ਹੈ ਤੇ ਮਾਪਿਆਂ ਨੂੰ ਵਧਾਈ ਦੇਣ ਦੇ ਲਈ ਲੋਕ ਦੂਰ-ਦੂਰ ਤੋਂ ਆ ਰਹੇ ਨੇ। ਦੱਸ ਦਈਏ ਕਿ ਮਾਂ ਦਾ ਇਹ ਕਹਿਣਾ ਹੈ ਕਿ ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਮੈਂ ਚਾਹੁੰਦੀ ਸੀ ਕਿ ਮੇਰੀਆਂ ਧੀਆਂ ਪੜ੍ਹ ਲਿਖ ਜਾਣ। ਜਦੋਂ ਇਸ ਬਾਬਤ ਤਿੰਨੋਂ ਭੈਣਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪੜ੍ਹਨ ਦੇ ਲਈ ਕਈ ਵਾਰ ਕਿਤਾਬਾਂ ਵੀ ਨਹੀਂ ਹੁੰਦੀਆਂ ਸੀ, ਕਈ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ। ਉਹ ਅਸਿਸਟੈਂਟ ਪ੍ਰੋਫੈਸਰ ਬਣਨਾ ਚਾਹੁੰਦੀਆਂ ਨੇ, ਅੱਗੇ PhD ਕਰਕੇ ਆਪਣੇ ਨਾਮ ਦੇ ਅੱਗੇ ਡਾਕਟਰ ਲਗਾਉਣ ਦੀ ਵੀ ਇੱਛਾ ਉਹਨਾਂ ਨੇ ਜ਼ਾਹਿਰ ਕੀਤੀ। ਇਹ ਤਿੰਨੋਂ ਭੈਣਾਂ ਮਾਨਸਾ ਦੇ ਬੁਢਲਾਡਾ ਸ਼ਹਿਰ ਦੇ ਇੱਕ ਛੋਟੇ ਜਿਹੇ ਪਿੰਡ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ UGC-NET ਦੀ ਪ੍ਰੀਖਿਆ ਪਾਸ ਕਰਕੇ ਆਪਣੇ ਪਿਤਾ ਅਤੇ ਮਾਂ ਦਾ ਨਾਮ ਰੌਸ਼ਨ ਕੀਤਾ ਹੈ।
ਖੁਸ਼ੀ ਹੈ ਵੀ ਅੱਜ ਅਸੀਂ ਤਿੰਨੇ ਭੈਣਾਂ ਨੇ ਇਕੱਠਿਆਂ ਨੇ ਨੈਟ ਪਾਸ ਕੀਤਾ ਤੇ ਉਹਦਾ ਅਸੀਂ ਸਾਰਾ ਸ਼੍ਰੇਅ ਅਸੀਂ ਆਪਣੇ ਮੰਮੀ ਪਾਪਾ ਨੂੰ ਦੇਣਾ ਚਾਹਾਂਗੇ ਵੀ ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਨਾਲ ਪੜ੍ਹਾਇਆ ਲਿਖਾਇਆ ਤੇ ਉਹਨਾਂ ਦਾ ਸੁਪਨਾ ਅਸੀਂ ਨੇ ਅੱਜ ਸੱਚ ਕੀਤਾ।
ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇੱਥੇ ਮੁਕਾਮ ਤੇ ਪਹੁੰਚਣ ਲਈ? ਕਦੀ ਮਨ ਦੇ ਵਿੱਚ ਉਦਾਸੀ ਵੀ ਆਈ?
ਹਾਂਜੀ ਸਰ, ਉਦਾਸੀ ਤਾਂ ਬਹੁਤ ਰਹਿੰਦੀ ਸੀ ਵੀ ਘਰ ਦੇ ਹਾਲਾਤ ਦੇਖ ਕੇ, ਵੀ ਬ੍ਰਦਰ ਵੀ ਠੀਕ ਨਹੀਂ ਹੈਗੇ ਹਨਾ, ਤੇ ਵੀ ਤਿੰਨ ਅਸੀਂ ਹਾਂ ਤੇ ਘਰ ਦੇ ਮਜ਼ਦੂਰੀ ਕਰਦੇ ਨੇ, ਇਸ ਕਰਕੇ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ। ਹਾਂਜੀ।
ਤਾਂ ਹੁਣ ਵੀ ਮਨ ਹੰਝੂ ਭਰੇ ਹੋਏ ਆ, ਖੁਸ਼ੀ ਦੇ ਅੱਗੇ
ਹਾਂਜੀ। ਹਾਂਜੀ ਸਰ, ਖੁਸ਼ੀ ਦੇ ਨਹੀਂ ਹਾਂਜੀ ਤਾਂ।
ਜਦੋਂ ਮੈਂ MA ਕਰਦੀ ਹੁੰਦੀ ਸੀ, ਉਦੋਂ ਵੀ ਘਰ ਦੇ ਹਾਲਾਤ ਵੀ ਵੇਖਦੇ ਸੀ ਵੀ ਕਿਹੋ ਜਿਹੇ ਘਰ ਦੇ ਹਾਲਾਤ ਨੇ, ਵੀ ਮੰਮਾ ਬਾਹਰ ਰਹਿੰਦੇ ਨੇ, ਪਾਪਾ ਵੀ ਸਾਡੇ ਤੋਂ ਦੂਰ ਰਹਿੰਦੇ ਨੇ, ਸਾਡੇ ਕਰਕੇ ਸਾਡੇ ਤੋਂ ਦੂਰ ਨੇ, ਤੇ ਸਾਡੇ ਲਈ ਸਾਨੂੰ ਕੁਝ ਬਣਾਉਣ ਲਈ ਇਹ ਸਾਡੇ ਤੋਂ ਦੂਰ ਨੇ, ਤੇ ਥੋੜ੍ਹਾ ਮੋਟੀਵੇਸ਼ਨ ਸਾਨੂੰ ਇਹਨਾਂ ਤੋਂ ਮਿਲਦਾ। ਤੇ ਦੂਸਰੀ ਜਿਹੜੀ ਦਿੱਕਤ ਮੈਨੂੰ ਆਈ, ਬੁੱਕਸ ਦੀ ਦਿੱਕਤ ਸੀਗੀ। ਤੇ ਜਦੋਂ ਵੀ ਅਸੀਂ ਪੂਰਾ ਬੁਢਲਾਡਾ ਛਾਣ ਮਾਰਦੇ ਕਿਤਾਬਾਂ ਵਾਸਤੇ, ਸਾਨੂੰ ਇੱਥੋਂ ਕਿਤੋਂ ਵੀ ਕਿਤਾਬਾਂ ਨਹੀਂ ਮਿਲਦੀਆਂ ਸੀ। ਤੇ ਜਦੋਂ ਮੈਂ MA ਕੀ ਕਰਨ ਵਿੱਚ ਲੱਗ ਰਹੀ ਸੀਗੀ, ਤੇ ਉਦੋਂ ਵੀ ਸੁਰਿੰਦਰ ਵੀਰਾ ਮੇਰੇ ਪਟਿਆਲੇ ਵਾਲਾ ਹੈ ਨਾ, ਉਹਨੇ ਮੈਨੂੰ ਬੁੱਕਸ ਲੈ ਕੇ ਦਿੱਤੀਆਂ ਸੀ MA ਦੀਆਂ, ਕਿਉਂਕਿ ਇੱਥੋਂ ਕਿਤਾਬਾਂ ਨਹੀਂ ਪ੍ਰੋਵਾਈਡ ਹੋ ਸਕੀਆਂ ਸੀ। ਤੇ ਉਸ ਤੋਂ ਬਾਅਦ ਸੈਕਿੰਡ ਜਦੋਂ ਸਮੈਸਟਰ ਚੜ੍ਹਿਆ, ਤਾਂ ਉਸ ਤੋਂ ਬਾਅਦ ਗੁਲਜ਼ਾਰ ਡੋਗਰਾ ETT teacher ਆ, ਤੇ ਉਹਨਾਂ ਨੇ ਮੈਨੂੰ ਕਿਤਾਬਾਂ ਪ੍ਰੋਵਾਈਡ ਕੀਤੀਆਂ। ਔਰ ਜੇ ਮੈਂ ਸੋਚਾਂ ਵੀ ਕਈ ਵਾਰ ਮੈਨੂੰ ਐਂ ਲੱਗਦਾ ਵੀ ਹਾਏ ਮੈਂ ਕਿਤਾਬਾਂ ਕਿੱਥੋਂ ਲਵਾਂਗੀ, ਤਾਂ ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਸੀਗੇ। ਉਹਨਾਂ ਦਾ ਕਹਿਣਾ ਸੀ ਵੀ ਤੁਸੀਂ ਪੜ੍ਹੋ, ਕਿਤਾਬਾਂ ਮੈਂ ਦਵਾ ਦਾਂਗਾ, ਕੋਈ ਦਿੱਕਤ ਦੀ ਗੱਲ ਨਹੀਂ। ਤੇ ਬਸ।
ਕਿੰਨਾ ਸਮਾਂ ਪੜ੍ਹਦੇ ਸੀ ਤੇ ਕੀ ਬਣਨਾ ਚਾਹੁੰਦੇ ਹੈਗੇ ਹੁਣ?
ਅਸੀਂ ਵੀ ਸਵੇਰੇ ਕਦੇ ਤਾਂ 2 ਵਜੇ ਉੱਠਣਾ, ਮੇਰੀ ਮੰਮੀ ਉਠਾਉਂਦੇ ਸਾਨੂੰ, ਔਰ ਜੇ ਵਾਪਸ ਸੌਂ ਵੀ ਜਾਂਦੇ ਤਾਂ ਵੀ ਉਠਾਉਂਦੇ ਦੁਬਾਰੇ ਵੀ ਪੜ੍ਹ ਲਓ, ਹੈ ਨਾ। ਤੇ ਅਸੀਂ 2 ਵਜੇ ਉੱਠਦੇ, 3 ਵਜੇ ਉੱਠਦੇ, 2 ਤੋਂ 6 ਸਾਡਾ ਸਲੋਟ ਬਣਦਾ, 6 ਤੋਂ 7 ਅਸੀਂ ਐਕਸਰਸਾਈਜ਼ ਵਗੈਰਾ ਕਰਦੇ, ਬਾਹਰ ਘੁੰਮਣ ਜਾਂਦੇ। ਉਸ ਤੋਂ ਬਾਅਦ ਘਰ ਦੇ ਕੰਮ ਕਰਦੇ, ਪੂਜਾ ਪਾਠ ਵਗੈਰਾ ਸਾਰਾ ਕੁਛ ਕਰਕੇ ਉਸ ਤੋਂ ਬਾਅਦ 10 ਤੋਂ 12 ਦਾ ਸਲੋਟ ਬਣਾਉਂਦੇ, 12 ਤੋਂ 2 ਦਾ ਸਲੋਟ ਬਣਾਉਂਦੇ। ਉਸ ਤੋਂ ਬਾਅਦ ਚਾਹ ਦਾ ਬ੍ਰੇਕ ਲੈਂਦੇ ਥੋੜ੍ਹਾ ਜਿਹਾ, ਫਿਰ ਅਸੀਂ 3 ਤੋਂ ਫਿਰ 6 ਵਜੇ ਤੱਕ ਪੜ੍ਹਦੇ, ਫਿਰ ਕੰਮ ਹੁੰਦੇ, ਫਿਰ ਉਹ ਕਰਕੇ 10 ਤੋਂ ਫਿਰ 12 ਐਵੇਂ ਤਾਂ ਪੜ੍ਹਦੇ।
ਕੀ ਬਣਨਾ ਚਾਹੁੰਦੇ ਹੋ ਤਿੰਨੇ ਭੈਣਾਂ?
ਅਸੀਂ ਵੈਸੇ ਤਾਂ ਅਸਿਸਟੈਂਟ ਪ੍ਰੋਫੈਸਰ ਬਣਨਾ ਚਾਹੁੰਦੇ ਹਾਂ ਤੇ JRF ਲਈ ਅਪਲਾਈ ਕਰ ਰਹੇ ਹਾਂ ਤੇ ਤਿਆਰੀ ਵੀ ਕਰ ਰਹੇ ਹਾਂ। ਅਸੀਂ PhD ਕਰਨਾ ਚਾਹੁੰਦੇ ਹਾਂ ਤੇ ਡਾਕਟਰ ਬਣਨਾ ਚਾਹੁੰਦੇ ਹਾਂ ਤੇ ਬਾਕੀ ਜੋ ਵਾਹਿਗੁਰੂ ਬਣਾਵੇ ਹੋਈ।
ਮੈਂ ਜੀ ਮਜ਼ਦੂਰੀ ਕਰਕੇ, ਬਹੁਤ ਆਪਦੀ ਮਿਹਨਤ ਕਰਕੇ ਆਪਦੀ ਬੇਟੀਆਂ ਨੂੰ ਤੇ ਇੱਥੇ ਲਿਆ ਕੇ ਉਹ ਕਰਿਆ ਜੀ। ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ ਜਿਹੜਾ ਵੀ ਬੇਟੀਆਂ ਨੂੰ ਆਪਦਾ ਬੋਝ ਨਹੀਂ ਸਮਝਦੇ ਮਾਂ ਪਿਓ, ਵੀ ਮੈਂ ਕਦੇ ਆਪਦੀ ਬੇਟੀਆਂ ਦਾ ਬੋਝ ਨਹੀਂ ਸਮਝਿਆ ਹੈਗਾ। ਮੈਂ ਬਹੁਤ ਹੌਸਲੇ ਨਾਲ ਇਹਨਾਂ ਨੂੰ ਪੜ੍ਹਾਇਆ ਜੀ, ਬਹੁਤ ਆਪਦੀ ਮਜ਼ਦੂਰੀ ਕਰ ਕਰਕੇ। ਤੇ ਆਥਣੇ ਆਂਦੀ ਮੈਂ ਆਂਦੇ ਨੂੰ ਮੇਰੇ ਨੂੰ ਪੜ੍ਹੇ ਹੁੰਦੇ, ਕੰਮ ਕਰਦੇ ਬੈਠੀ ਹੁੰਦੇ, ਕਿਤਾਬਾਂ ਚੱਕੀ। ਜੇ ਇੱਕ ਮਿੰਟ ਵੀ ਪਰਾਂ ਹੋ ਜਾਂਦੀ, ਮੈਂ ਉਹਦੀ ਕਹਿ ਦਿੰਦੀ ਵੀ ਤੁਸੀਂ ਕਿਤਾਬ ਕਾਹਤੋਂ ਨਹੀਂ ਚੱਕੀ? ਕਹਿ ਦਿੰਦੀ, ਨਾ, ਅਸੀਂ ਤਾਂ ਹੁਣੀ ਉੱਠੇ ਹਾਂ ਹਜੇ। ਤੇ ਇਹਨਾਂ ਨੂੰ ਵਾਪਸ ਮੈਂ ਉੱਥੇ ਬਿਠਾਇਆ ਜਾਣਾ, ਮੈਂ ਆਪੇ ਕੰਮ ਕਰੂੰਗੀ, ਤੁਸੀਂ ਪੜ੍ਹ ਲਓ। ਤੇ ਇੰਨਾ ਮੈਂ ਕਹਿਣਾ ਚਾਹੁੰਦੀ ਹਾਂ ਜੀ।
ਮਾਤਾ ਜੀ, ਜਿਵੇਂ ਤੁਸੀਂ ਆਪ ਖੁਦ ਪੜ੍ਹੇ ਨਹੀਂ ਤੇ ਬੱਚਿਆਂ ਨੂੰ ਇੰਨਾ ਕੀ ਸੋਚ ਕੇ?
ਮੈਂ ਆਪ ਖੁਦ ਨਹੀਂ ਪੜ੍ਹੀ ਜੀ, ਸਾਡਾ ਹੋਰ ਸਾਰਾ ਪਿੱਛੇ ਪਰਿਵਾਰ ਸਾਰਾ ਪੜ੍ਹਿਆ ਹੈਗਾ, ਮੈਂ ਇਕੱਲੀ ਆਪ ਨਹੀਂ ਪੜ੍ਹੀ ਹੈਗੀ। ਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ ਵੀ ਮੈਂ ਵੀ ਆਪਦੇ ਬੱਚਿਆਂ ਨੂੰ ਵੀ ਮੈਂ ਪੜ੍ਹਾਵਾਂ।